ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਦੀਆਂ ਰਣਨੀਤਿਕ ਸਰਗਰਮੀਆਂ ਜਿਹੜੀਆਂ ਉਹ ਤੇਜ਼ ਹੋਈਆਂ, ਉੱਥੇ ਹੀ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਵੀ ਆਪਣੀਆਂ ਰਣਨੀਤੀਆਂ ਤੇਜ਼ ਕੀਤੀਆਂ ਔਰ ਇਹ ਗੱਲ ਕਹੀ ਹੈ ਕਿ 2027 ਦੇ ਵਿੱਚ ਅਸੀਂ ਦੁਬਾਰਾ ਜਿਹੜਾ ਉਹ ਰਿਪੀਟ ਕਰਾਂਗੇ, ਕਿਉਂਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਨਤੀਜੇ ਆਏ ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਕਾਫੀ ਖੁਸ਼ ਹੈ ਤੇ ਜਿਹੜੇ ਉਮੀਦਵਾਰ ਜਿੱਤੇ ਸਨ ਉਹਨਾਂ ਦੇ ਹੱਕ ਦੇ ਵਿੱਚ ਹੁਣ ਜਿਹੜੀ ਇੱਕ ਸਭਾ ਹੋਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਖੁਦ ਆਏ ਸਨ ਆਪਣੇ ਵਰਕਰਾਂ ਆਗੂਆਂ ਦਾ ਉਤਸ਼ਾਹ ਵਧਾਉਣ ਦੇ ਲਈ। ਉਹਨਾਂ ਨੇ ਉਮੀਦਵਾਰਾਂ ਨੂੰ ਇੱਕ ਤਾਂ ਜਿੱਤ ਦੀ ਵਧਾਈ ਦਿੱਤੀ ਤੇ ਨਾਲ ਹੀ ਆਗੂਆਂ ਤੇ ਵਰਕਰਾਂ ਦੇ ਵਿੱਚ ਉਤਸ਼ਾਹ ਵਧਾਉਣ ਦੇ ਲਈ ਇਹ ਵੀ ਗੱਲ ਕਹੀ ਕਿ ਜ਼ਰੂਰੀ ਨਹੀਂ ਕਿ ਅਗਲੀ ਵਾਰ ਜੇਕਰ ਸੱਤਾ ਮਿਲਦੀ ਹੈ, ਬਹੁਮਤ ਮਿਲਦਾ ਹੈ, ਤਾਂ ਭਗਵੰਤ ਮਾਨ ਨਹੀਂ, ਤੁਹਾਡੇ ਵਿੱਚੋਂ ਵੀ ਕਿਸੇ ਨੂੰ ਜਿਹੜਾ ਮੁੱਖ ਮੰਤਰੀ ਉਹ ਬਣਾਇਆ ਜਾ ਸਕਦਾ ਹੈ, ਜਿਸ ਦੇ ਤਹਿਤ ਕਾਫੀ ਆਗੂਆਂ ਵਰਕਰਾਂ ਦੇ ਵਿੱਚ ਜਿਹੜੀ ਹੈ ਉਹ ਹਲਚਲ ਦੇਖਣ ਨੂੰ ਮਿਲੀ ਹੈ ਔਰ ਉਤਸ਼ਾਹ ਦੇਖਣ ਨੂੰ ਮਿਲਿਆ। ਉੱਥੇ ਹੀ ਦੂਸਰੀਆਂ ਪਾਰਟੀਆਂ ਦੀ ਜੇ ਗੱਲ ਕਰੀਏ ਤਾਂ Congress ਵੱਲੋਂ ਵੀ ਇਸ ਵਾਰ ਜਿਵੇਂ ਪ੍ਰਧਾਨ Raja Warring ਨੇ ਬਿਆਨ ਜਾਰੀ ਕੀਤਾ ਹੈ ਕਿ ਹਾਈਕਮਾਂਡ ਦੇ ਵੱਲੋਂ ਉਹਨਾਂ ਨੂੰ ਜ਼ਰੂਰ ਇਸ ਗੱਲ ਉਹਨਾਂ ਨੂੰ ਭਰੋਸੇ 'ਚ ਲੈ ਕੇ ਹੀ ਇਹ ਬਿਆਨ ਦਿੱਤਾ ਹੋਏਗਾ ਕਿ ਘੱਟੋ ਘੱਟ 80 ਜਿਹੜੇ ਨਵੇਂ ਚਿਹਰੇ ਹੈ Congress 2027 ਦੇ ਵਿੱਚ ਮੈਦਾਨ ਦੇ ਵਿੱਚ ਉਤਾਰੇਗੀ, ਜਿਸ ਨੂੰ ਲੈ ਕੇ ਜਿਹੜੀਆਂ ਪ੍ਰਤੀਕਿਰਿਆਵਾਂ ਸਨ ਪੂਰੇ ਪੰਜਾਬ ਭਰ ਦੇ ਵਿੱਚੋਂ ਜਿਹੜੇ ਨੌਜਵਾਨ ਆਗੂ ਸਨ, ਚਾਹੇ ਉਹ ਲੇਡੀਜ਼ ਸਨ ਚਾਹੇ ਜੈਂਟਸ, ਉਹਨਾਂ ਵਿੱਚੋਂ ਕਾਫੀ ਅੱਛੀਆਂ ਜਿਹੜੀਆਂ ਪ੍ਰਤੀਕਿਰਿਆਵਾਂ ਉਤਸ਼ਾਹ ਵਾਲੀਆਂ ਨਜ਼ਰ ਆਈਆਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਉਸ ਦੇ ਵਿੱਚ ਜਿਹੜੀਆਂ ਟਿਕਟਾਂ ਉਹ ਉਹਨਾਂ ਨੂੰ ਵੀ ਮਿਲ ਸਕਦੀਆਂ, ਕਿਉਂਕਿ ਕਈਆਂ ਨੇ ਉਹਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਜਿਹੜੇ ਪੁਰਾਣੇ ਵੱਡੇ ਟਕਸਾਲੀ ਆਗੂ ਸਨ ਉਹ ਜਦੋਂ ਟਿਕਟਾਂ ਦੀ ਵੰਡ ਹੁੰਦੀ ਹੈ Congress ਦੇ ਵਿੱਚ ਤਾਂ ਉਹ ਕੀ ਕਰਦੇ ਹੈ ਕਿ ਜਾਂ ਤਾਂ ਆਪਣੀ ਘਰਵਾਲੀ ਨੂੰ ਟਿਕਟ ਦਵਾ ਦਿੰਦੇ ਹੈ ਜਾਂ ਫਿਰ ਪੋਤਰੇ ਪੁੱਤ ਨੂੰ ਜਾਂ ਨੂੰਹ ਨੂੰ। ਕਹਿਣ ਦਾ ਭਾਵ ਕਿ ਇਹ ਕੁਛ ਜਿਹੜਾ ਸੀ ਉਹ ਚੱਲ ਰਿਹਾ ਸੀ, ਪਰ ਇਸ ਬਿਆਨ ਤੋਂ ਬਾਅਦ Congress ਦੇ ਜਿਹੜੇ ਆਗੂ ਸਮਰਥਕ ਹੈ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਅਕਾਲੀ ਦਲ ਬਾਦਲ ਬੇਸ਼ੱਕ ਉਹਦਾ ਗੱਠਜੋੜ ਟੁੱਟਿਆ, ਉਹਨਾਂ ਸੀਟਾਂ ਦੇ ਉੱਪਰ ਜਿੱਥੇ ਹੁਣ ਤੱਕ ਭਾਜਪਾ ਚੋਣਾਂ ਲੜਦੀ ਰਹੀ ਹੈ ਗੱਠਜੋੜ ਦੇ ਵਿੱਚ, ਉੱਥੇ ਉਹਨਾਂ ਨੇ ਵੀ ਆਪਣੇ ਨਵੇਂ ਚਿਹਰੇ ਜਿਹੜੇ ਹੈ ਉਹ ਤਲਾਸ਼ਣੇ ਹੈ। ਨਾਲ ਹੀ ਇਹ ਵੀ ਕਹਿੰਦੇ ਸੁਣਿਆ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਉਹ ਵੀ ਜਿਹੜੇ ਨੌਜਵਾਨ ਚਿਹਰੇ ਹੈ ਉਹਨਾਂ ਨੂੰ ਅੱਗੇ ਕਰੇਗੀ ਇਸ 2027 ਦੇ ਇਲੈਕਸ਼ਨ ਦੇ ਵਿੱਚ। ਹੁਣ Congress ਪਾਰਟੀ ਦੀ ਜਿਹੜੀ ਆਪਸੀ ਫੁੱਟ ਸੀ, ਜਿਹੜੀ ਕਲੇਸ਼ ਸੀ, ਉਹ ਹੁਣ ਕਾਫੀ ਘੱਟ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਓਨੀ ਬਿਆਨਬਾਜ਼ੀ ਇੱਕ ਦੂਜੇ ਦੇ ਉੱਪਰ ਨਜ਼ਰ ਨਹੀਂ ਆ ਰਹੀ। ਜਦ ਤੋਂ ਨਵਜੋਤ ਕੌਰ ਸਿੱਧੂ ਦਾ ਮਾਮਲਾ ਹੋਇਆ ਪੰਜਾਬ ਦੇ ਵਿੱਚ 500 ਕਰੋੜ ਵਾਲਾ, ਉਹਨਾਂ ਦੇ ਬਿਆਨ ਜਿਹੜਾ ਵਿਵਾਦਤ ਬਿਆਨ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਹਾਈਕਮਾਂਡ ਦੀ ਨਾਰਾਜ਼ਗੀ ਵੀ ਝੱਲਣੀ ਪਈ ਹੈ।
ਭਾਵ ਕਿ ਜਦੋਂ ਤੋਂ ਅਮਰਿੰਦਰ ਸਿੰਘ Raja Warring ਨੇ ਹਾਈਕਮਾਂਡ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੂੰ ਸਸਪੈਂਡ ਕੀਤਾ, ਮੁਅੱਤਲ ਕੀਤਾ, ਉਸ ਤੋਂ ਬਾਅਦ ਅੱਜ ਤੱਕ ਹਾਈਕਮਾਂਡ ਵੱਲੋਂ ਕਦੀ ਵੀ ਉਹਨਾਂ ਨੂੰ ਜਿਹੜਾ ਹੈ ਕੋਈ ਭਰੋਸਾ ਨਹੀਂ ਦਿੱਤਾ ਗਿਆ। ਬੇਸ਼ੱਕ ਸਪਸ਼ਟੀਕਰਨ ਦੇਣ ਦੇ ਲਈ ਨਵਜੋਤ ਸਿੰਘ ਸਿੱਧੂ ਨੇ ਸਮਾਂ ਮੰਗਿਆ ਸੀ, ਸਮਾਂ ਮਿਲਿਆ ਵੀ, ਪਰ ਅੱਜ ਤੱਕ ਕੋਈ ਵੀ ਪ੍ਰਤੀਕਿਰਿਆ ਜਿਹੜੀ ਹਾਈਕਮਾਂਡ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆਈ। ਇਸ ਦੇ ਨਾਲ ਹੀ Congress ਪਾਰਟੀ ਇਸ ਵਕਤ ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ, ਉਸਦੇ ਵੱਡੇ ਲੀਡਰ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਸੁਖਵਿੰਦਰ ਸਿੰਘ ਸੁੱਖੀ, ਚਾਹੇ ਅਮਰਿੰਦਰ ਸਿੰਘ Raja Warring ਖੁਦ, ਉਹ ਇਹ ਕਹਿੰਦੇ ਨਜ਼ਰ ਆ ਰਹੇ ਹੈ ਕਿ 2027 ਦੇ ਵਿੱਚ ਸਰਕਾਰ Congress ਦੀ ਬਣਾਉਣੀ ਹੈ, ਤਨਦੇਹੀ ਦੇ ਨਾਲ ਕੰਮ ਕਰਨਾ ਹੈ। ਹਾਈਕਮਾਂਡ ਮੁੱਖ ਮੰਤਰੀ ਦਾ ਚਿਹਰਾ ਜਿਸ ਨੂੰ ਮਰਜ਼ੀ ਐਲਾਨ ਦੇਵੇ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੁੱਖੀ ਸਾਹਿਬ ਤਾਂ ਇੱਥੋਂ ਤੱਕ, ਰੰਧਾਵਾ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਹੋਏ ਸਟੇਜ ਤੋਂ ਨਜ਼ਰ ਆਏ ਹੈ ਕਿ ਜਿੰਨਾ ਚਿਰ ਮੈਂ Congress ਵਿੱਚ ਹਾਂ, ਮੈਂ ਇਹ ਕਦੀ ਨਹੀਂ ਚਾਹਾਂਗਾ ਕਿ ਹਾਈਕਮਾਂਡ ਜੋ ਫੈਸਲਾ ਕਰੇਗੀ ਉਹ ਸਾਨੂੰ ਸਭ ਨੂੰ ਮਨਜ਼ੂਰ ਹੋਏਗਾ। ਨਾ ਮੈਂ ਦੌੜ ਵਿੱਚ ਸੀ, ਨਾ ਹਾਂ, ਨਾ ਹੋਵਾਂਗਾ। ਉਹਨਾਂ ਨੇ ਕਿਹਾ ਕਿ ਹਾਈਕਮਾਂਡ ਦੀ ਮਰਜ਼ੀ ਹੈ, ਜਿਸ ਨੂੰ ਉਹ ਕਾਬਲ ਸਮਝਣਗੇ, ਜੇਕਰ ਸੱਤਾ ਮਿਲਦੀ ਹੈ ਤਾਂ ਉਹ ਉਸ ਨੂੰ ਮੁੱਖ ਮੰਤਰੀ ਬਣਾ ਦੇਣਗੇ। ਬੇਸ਼ੱਕ ਇਸ ਦੇ ਉੱਪਰ ਚਰਨਜੀਤ ਸਿੰਘ ਚੰਨੀ ਦੀ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ, ਕਿਉਂਕਿ ਚਰਨਜੀਤ ਸਿੰਘ ਚੰਨੀ ਸੰਭਾਵੀ ਉਮੀਦਵਾਰ ਜਿਹੜੇ ਸਨ ਸੀਐਮ ਦੇ ਚਿਹਰੇ ਲਈ, ਉਹ ਦੇਖੇ ਜਾ ਰਹੇ ਸਨ, ਕਿਉਂਕਿ 2022 ਦੇ ਵਿੱਚ ਜਿਵੇਂ Congress ਇਲੈਕਸ਼ਨ ਹਾਰਦੀ ਹੈ, 24 'ਚ ਲੋਕ ਸਭਾ ਦੇ ਇਲੈਕਸ਼ਨ ਆਉਂਦੇ ਹੈ, ਚੰਗੇ ਮਾਰਜਨ ਦੇ ਨਾਲ ਉਹ ਸਾਬਕਾ ਮੁੱਖ ਮੰਤਰੀ ਜਿਹੜੇ ਸਨ ਚਰਨਜੀਤ ਸਿੰਘ ਚੰਨੀ ਚੋਣ ਜਿੱਤਦੇ ਹੈ। ਉਸ ਤੋਂ ਬਾਅਦ ਜਿੰਨੀਆਂ ਚੋਣਾਂ ਹੋਈਆਂ ਉਹਨਾਂ ਦੇ ਹਲਕਿਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ, ਜਿਸ ਨੂੰ ਲੈ ਕੇ ਇਹ ਕਿਆਸ ਅਰਾਈਆਂ ਲੱਗ ਰਹੀਆਂ ਸਨ। ਔਰ ਇੱਕ ਹੋਰ, ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜਾ ਸਮਾਗਮ ਰਖਵਾਇਆ ਸੀ, ਉਹਦੇ ਵਿੱਚ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰੀ ਲੀਡਰਸ਼ਿਪ ਉਹਨਾਂ ਦੇ ਘਰ ਪਹੁੰਚੀ ਸੀ, ਜਿਸ ਕਰਕੇ ਇਹ ਸੰਕੇਤ ਮੰਨਿਆ ਜਾ ਰਿਹਾ ਸੀ ਕਿ ਜੇਕਰ Congress ਨੂੰ ਇੱਕ ਪਲੇਟਫਾਰਮ ਤੇ ਪੰਜਾਬ ਦੇ ਵਿੱਚ ਇਕੱਠੇ ਕਰਨਾ ਹੈ, ਮਜ਼ਬੂਤ ਕਰਨਾ ਹੈ, ਤਾਂ ਚਰਨਜੀਤ ਸਿੰਘ ਚੰਨੀ ਇੱਕ ਵਧੀਆ ਜਿਹੜੇ ਹੈ ਉਹ ਕੜੀ ਦਾ ਕੰਮ ਕਰ ਸਕਦੇ ਹੈ ਪੰਜਾਬ Congress ਦੀ ਲੀਡਰਸ਼ਿਪ ਤੇ ਹਾਈਕਮਾਂਡ ਦੀ ਲੀਡਰਸ਼ਿਪ ਦੇ ਵਿੱਚ। ਪਰ ਹੁਣ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਆ ਰਹੀਆਂ Congress ਪਾਰਟੀ ਦੇ ਵੱਡੇ ਲੀਡਰਾਂ ਵੱਲੋਂ, ਦੇਖਿਆ ਇਹੀ ਜਾ ਰਿਹਾ ਕਿ ਇਸ ਵਕਤ ਉਹਨਾਂ ਦੇ ਵਿੱਚ ਮੁੱਖ ਮੰਤਰੀ ਦੇ ਜਿਹੜੀ ਕੁਰਸੀ ਹੈ ਉਹਦੇ ਲਈ ਕੋਈ ਹੋੜ ਜਿਹੜੀ ਹੈ ਉਹ ਨਹੀਂ ਹੈ। ਉਹਨਾਂ ਨੇ ਇਹ ਸਾਰੇ ਦੀ ਸਾਰੀ ਜਿਹੜੀ ਗੱਲਬਾਤ ਹੈ ਉਹ Congress ਹਾਈਕਮਾਂਡ ਤੇ ਛੱਡ ਦਿੱਤੀ ਹੈ ਤੇ ਰੋਜ਼ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਹੈ ਕਿ ਅਸੀਂ ਫੀਲਡ ਦੇ ਵਿੱਚ ਜਿਹੜੀ Congress ਹੈ ਉਸ ਨੂੰ ਦੁਬਾਰਾ ਮਜ਼ਬੂਤ ਕਰਨਾ ਹੈ। ਰੈਲੀ ਜਿਹੜੀ ਇਹ ਕੱਢੀ ਜਾ ਰਹੀ ਸੀ, ਉਸ ਦੇ ਤਹਿਤ ਜਿਹੜੀ ਗੱਲਬਾਤ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਮਨਰੇਗਾ ਬਚਾਓ ਸੰਗਰਾਮ ਰੈਲੀ ਦੇ ਦੌਰਾਨ ਲੁਧਿਆਣਾ ਸ਼ਹਿਰੀ ਜ਼ਿਲ੍ਹਾ Congress ਦੇ ਸਾਬਕਾ ਪ੍ਰਧਾਨ ਅਤੇ ਸੀਨੀਅਰ ਕਾਂਗਰਸੀ ਆਗੂ ਪਵਨ ਦੀਵਾਨ ਦੀ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਮਾਮਲਿਆਂ ਦੇ ਇੰਚਾਰਜ Congress ਜਨਰਲ ਸਕੱਤਰ ਭੂਪੇਸ਼ ਬਘੇਲ ਨਾਲ ਇੱਕ ਮਹੱਤਵਪੂਰਨ ਮੁਲਾਕਾਤ ਹੋਈ ਹੈ। ਮੁਲਾਕਾਤ ਦੌਰਾਨ ਦੀਵਾਨ ਨੇ ਕਿਹਾ ਕਿ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦੀ ਯੋਗ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਲੋਕ Congress ਨਾਲ ਜੁੜ ਰਹੇ ਹਨ, ਜਿਸ ਨਾਲ ਪਾਰਟੀ ਦੀ ਜ਼ਮੀਨੀ ਪੱਧਰ ਤੇ ਪਕੜ ਹੋਰ ਮਜ਼ਬੂਤ ਹੋ ਰਹੀ ਹੈ। ਇਸ ਦੌਰਾਨ ਉਹਨਾਂ ਨੇ ਪੰਜਾਬ ਦੀ ਮੌਜੂਦਾ ਸਿਆਸੀ ਹਾਲਾਤਾਂ, ਖਾਸ ਕਰਕੇ ਲੁਧਿਆਣਾ ਜ਼ਿਲ੍ਹੇ ਤੇ ਧਿਆਨ ਕੇਂਦਰਿਤ ਕਰਦਿਆਂ ਵਿਸਥਾਰ ਨਾਲ ਜਾਣਕਾਰੀ ਦਿੱਤੀ। ਦੀਵਾਨ ਨੇ ਦਾਅਵਾ ਕੀਤਾ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਜਨ ਵਿਰੋਧੀ ਨੀਤੀਆਂ ਤੋਂ ਲੋਕ ਤੰਗ ਆ ਚੁੱਕੇ ਹੈ ਤੇ ਸੂਬੇ ਭਰ ਵਿੱਚ Congress ਹੱਕ ਦੇ ਵਿੱਚ ਇੱਕ ਮਜ਼ਬੂਤ ਜਿਹੜੀ ਲਹਿਰ ਹੈ, ਉਹ ਬਣ ਰਹੀ ਹੈ। ਭੂਪੇਸ਼ ਬਘੇਲ ਨੇ ਗੰਭੀਰਤਾ ਨਾਲ ਗੱਲ ਸੁਣਦੇ ਹੋਏ ਦੀਵਾਨ ਨੂੰ ਜ਼ਮੀਨੀ ਪੱਧਰ ਤੇ ਹੋਰ ਤੇਜ਼ੀ ਨਾਲ ਕੰਮ ਕਰਨ ਅਤੇ ਲੋਕਾਂ ਨੂੰ Congress ਦੀਆਂ ਲੋਕ ਹਿਤੈਸ਼ੀ ਨੀਤੀਆਂ ਅਤੇ ਆਮ ਆਦਮੀ ਪਾਰਟੀ ਸਰਕਾਰ ਦੀ ਪੂਰੀ ਤਰ੍ਹਾਂ ਪ੍ਰਸ਼ਾਸਕੀ ਨਾਕਾਮੀ ਬਾਰੇ ਜਾਣੂ ਕਰਵਾਉਣ ਲਈ ਪ੍ਰੇਰਿਤ ਕੀਤਾ। ਬਾਅਦ ਵਿੱਚ ਕੁਝ ਚੁਣਿੰਦਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੀਵਾਨ ਨੇ ਇਸ ਮੁਲਾਕਾਤ ਨੂੰ ਬਹੁਤ ਹੀ ਬਿਹਤਰੀਨ ਅਤੇ ਪ੍ਰੇਰਨਾਦਾਇਕ ਸੰਵਾਦ ਕਰਾਰ ਦਿੱਤਾ। ਉਹਨਾਂ ਨੇ ਭਰੋਸਾ ਜਤਾਇਆ ਕਿ ਆਮ ਆਦਮੀ ਪਾਰਟੀ ਸਰਕਾਰ ਲਈ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ, ਜਲਦੀ ਹੀ ਪੰਜਾਬ ਵਿੱਚ Congress ਦੁਬਾਰਾ ਸੱਤਾ ਵਿੱਚ ਵਾਪਸੀ ਕਰੇਗੀ। ਧੰਨਵਾਦ।